ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਅੱਜ ਆਫੀਸ਼ੀਅਲ ਆਰਡਰ ਹੋ ਗਿਆ। ਹੁਣ ਰਾਤੀ ਦੋ ਵਜੇ ਤੱਕ ਸਾਰੇ Restaurant, ਸਾਰੀਆਂ ਈਟਰੀਜ਼ ਲੁਧਿਆਣੇ ਸ਼ਹਿਰ 'ਚ ਖੁੱਲ ਸਕਦੀਆਂ।
ਸਾਡੇ ਸਾਰੇ ਜਿੰਨੇ ਵੀ ਲੁਧਿਆਣੇ ਹੋਟਲ, Restaurant, Bar ਹੈ, ਉਹਨਾਂ ਨੂੰ ਇਹ ਬਹੁਤ ਵੱਡੀ ਰਿਲੀਫ ਹੈ ਤੇ ਜਿੱਥੇ ਸਾਨੂੰ ਰਿਲੀਫ ਹੈ, ਉੱਥੇ ਸ਼ਹਿਰ ਵਾਸੀਆਂ ਲਈ ਵੀ ਬਹੁਤ ਫਾਇਦਾ ਹੈ, ਜਿਹੜੇ ਇੰਨੇ ਵੱਡੇ ਸ਼ਹਿਰ ਦੇ ਵਿੱਚ ਨਾਈਟ ਲਾਈਫ ਆਪਣੀ ਇੰਜੋਏ ਕਰਨਾ ਚਾਹੁੰਦੇ ਨੇ। ਦੋ ਵਜੇ ਤੱਕ ਪਰਮਿਸ਼ਨ ਹੈ, ਦੋ ਵਜੇ ਤੱਕ ਹੀ ਰਹੇਗੀ। ਦੋ ਵਜੇ ਤੱਕ ਜਿਹੜਾ ਨਾਈਟ ਲਾਈਫ ਹੈ, ਉਹ ਲੁਧਿਆਣੇ ਚਲਦੀ ਹੈ। ਉਸ ਤੋਂ ਬਾਅਦ ਘਰ ਵੀ ਜਾਣਾ ਸਭ ਨੇ, ਕੋਈ ਉਹਦੇ ਪ੍ਰੋਬਲਮ ਨਹੀਂ ਹੈ। ਔਰ ਮੈਨੂੰ ਆਸ ਹੈ ਵੀ ਜਿਹੜੇ ਜ਼ਿਆਦਾ ਨਹੀਂ ਤੇ ਸੱਠ ਸੱਤਰ ਪਰਸੈਂਟ ਤਾਂ ਚੰਡੀਗੜ੍ਹ ਜਾਣੋਂ ਹਟ ਜਾਣਗੇ, ਲੁਧਿਆਣੇ 'ਚ ਹੀ ਉਹ ਆਪਣਾ ਇੰਜੋਏ ਕਰਨਗੇ।
ਪਿੱਛੇ ਮੇਰੇ ਕੋਲ Restaurant ਐਂਡ Hotel Association ਜਿਹੜੀ ਲੁਧਿਆਣੇ ਦੀ ਹੈ, ਉਹ ਮੇਰੇ ਕੋਲ ਆਏ ਸੀ। ਉਹਨਾਂ ਦੀ ਇੱਕ ਡਿਮਾਂਡ ਸੀ ਕਿ ਸਾਡੇ ਜਿਹੜੇ Restaurant ਹੈ, ਉਹਨਾਂ ਨੂੰ ਆਫੀਸ਼ੀਅਲ ਪਰਮਿਸ਼ਨ ਦਿੱਤੀ ਜਾਵੇ ਰਾਤੀ ਲੇਟ ਖੋਲ੍ਹਣ ਦੀ। ਤੇ ਮੈਂ ਇਹਨਾਂ ਨੂੰ ਪੁੱਛਿਆ ਸੀ ਕਿੰਨੇ ਵਜੇ ਤੱਕ, ਤੇ ਇਹਨਾਂ ਨੇ ਦੋ ਵਜੇ ਤੱਕ ਕਿਹਾ ਸੀ। ਮੈਂ ਅੱਜ ਤੁਹਾਨੂੰ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਅੱਜ ਆਫੀਸ਼ੀਅਲ ਆਰਡਰ ਹੋ ਗਿਆ। ਹੁਣ ਰਾਤੀ ਦੋ ਵਜੇ ਤੱਕ ਸਾਰੇ Restaurant, ਸਾਰੀਆਂ ਈਟਰੀਜ਼ ਲੁਧਿਆਣੇ ਸ਼ਹਿਰ 'ਚ ਖੁੱਲ ਸਕਦੀਆਂ। ਉਹਦਾ ਜਿਹੜਾ ਬੈਨੀਫਿਟ ਹੈ, ਦੇਖੋ, ਉਹ ਇਹ ਹੈ ਕਿ ਜੇ ਕਿਸੇ ਨੇ ਪਾਰਟੀ ਪਲਾਨ ਕਰਨੀ, ਕਿਸੇ ਨੇ ਵੀਹ ਬੰਦੇ ਬੁਲਾਣੇ, ਦਸ ਬੰਦੇ, ਉਹਨੂੰ ਪਹਿਲਾਂ ਪਤਾ ਚੱਲ ਜੂ ਕਿ ਇਹ ਨਹੀਂ ਵੀ ਬਾਰਾਂ ਵਜੇ ਤੱਕ ਮੈਂ ਡਾਊਟਫੁਲ ਰਹੂੰਗਾ ਕਿ Restaurant ਖੁੱਲ੍ਹਿਆ ਰਹੂ, ਨਹੀਂ ਖੁੱਲ੍ਹਿਆ ਰਹੂ, ਜਲਦਬਾਜ਼ੀ ਹੋਊ। ਦੂਜਾ ਦੇਖੋ, ਲਾਅ ਐਂਡ ਆਰਡਰ ਵੀ ਠੀਕ ਰਹੂਗਾ। ਲਾਅ ਐਂਡ ਆਰਡਰ ਇਸ ਲਈ ਠੀਕ ਰਹੂਗਾ, ਲੋਕੀ ਸੜਕਾਂ ਤੇ ਘੁੰਮਦੇ ਰਹਿੰਦੇ ਸੀ, ਗੱਡੀਆਂ 'ਚ ਬੈਠ ਕੇ ਪਿਛਲੇ ਪਾਸੋਂ ਖਾਣਾ ਮੰਗਾਉਣਾ, ਕੁਛ ਕਰਨਾ। ਹੁਣ ਜਿਹੜਾ ਹੈਗਾ ਕੀ ਨਾਮ, ਦੋ ਵਜੇ ਤੱਕ ਆਫੀਸ਼ੀਅਲੀ ਖੁੱਲ੍ਹਿਆ। ਤੁਹਾਡੇ ਕੋਲੋਂ ਕੋਈ ਆ ਕੇ, ਇਹ ਸਾਡੇ ਭਰਾ ਜਿਨ੍ਹਾਂ ਦੇ Restaurant ਹੈ, ਉਹਨਾਂ ਨੂੰ ਆ ਕੇ ਕੋਈ ਵੀ ਤੰਗ ਨਹੀਂ ਕਰ ਸਕਦਾ, ਕੋਈ ਇਹ ਨਹੀਂ ਕਹਿ ਸਕਦਾ ਕਿ ਮੇਰੀ ਇਹ ਵਗਾਰ ਹੈ ਜੀ, ਇਹ ਕਰੋ ਤਾਂ ਮੈਂ ਖੋਲ੍ਹਣ ਦਊਂਗਾ, ਚਾਹੇ ਉਹ ਪੀ ਸੀ ਆਰ ਹੈ, ਚਾਹੇ ਕੋਈ ਹੋਰ ਡਿਪਾਰਟਮੈਂਟ ਹੈ। ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਪੁਲਿਸ ਨੇ ਆਰਡਰ ਪਾਸ ਕਰਤਾ, ਡਿਟੇਲਡ ਆਰਡਰ ਤੁਹਾਨੂੰ ਭੇਜ ਦਿੱਤਾ ਜਾਊਗਾ। ਪਰ ਹੁਣ ਉਹਦੇ ਵਿੱਚ ਇਹ ਹੈ ਕਿ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਿਆ ਗਿਆ। ਇੱਕ ਤਾਂ ਜਿਹੜਾ ਮੇਨ ਹੈ ਕਿ ਜਿਹੜੇ ਡਰਿੰਕ ਸਰਵ ਕਰਦੇ ਆ, ਉਹ ਇੱਕ ਐਕਸਾਈਜ਼ ਲਾਇਸੈਂਸ 'ਚ ਹੁੰਦਾ, ਦੋ ਵਜੇ ਤੱਕ ਉਹ ਵੀ ਖੁੱਲ੍ਹੇ ਰਹਿਣਗੇ। ਪਰ ਜੇ ਉਹਨਾਂ ਨੇ ਘੰਟਾ ਹੋਰ ਖੋਲ੍ਹਣਾ ਤਿੰਨ ਵਜੇ ਤੱਕ, ਤੇ ਉਹ ਐਕਸਟਰਾ ਫੀਸ ਹੈਗੀ ਹੈ, ਉਹ ਦੇ ਦੇਣ। ਪਰ ਉਹਦੀ ਵੀ ਪਰਮਿਸ਼ਨ ਤੁਹਾਨੂੰ ਜ਼ਿਲ੍ਹਾ ਤੋਂ ਮਿਲ ਗਈ ਹੈ, ਜਿਹੜੀ ਉਹ ਐਕਸਾਈਜ਼ ਦੇ ਹਿਸਾਬ ਨਾਲ ਹੈ। ਮਤਲਬ ਸਾਨੂੰ ਕੋਈ ਪ੍ਰੋਬਲਮ, ਮਤਲਬ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਉਹਦੇ ਰਿਲੇਟਡ। ਹੁਣ ਜੇ ਕੋਈ ਸਵਾਲ ਹੈ ਤਾਂ ਪੁੱਛੋ ਮੈਨੂੰ।
ਸਰ, ਦੂਸਰਾ ਇਹਨਾਂ ਦਾ ਸੀਗਾ ਰੈਗੂਲਰਾਈਜੇਸ਼ਨ ਨੂੰ ਵੀ ਵਨ ਟਾਈਮ ਸੈਟਲਮੈਂਟ ਪਾਲਿਸੀ ਲਈ ਵੀ ਇਹ ਕਹਿ ਰਹੇ ਸੀ, ਉਹਦੇ ਲਈ ਵੀ ਕੋਈ ਚਰਚਾ ਕੀਤੀ ਜਾ ਰਹੀ ਹੈ?
ਉਹ ਚੱਲ ਰਿਹਾ ਜੀ, ਉਹ ਮੈਂ ਆਲਰੇਡੀ ਇਹਨਾਂ ਦਾ ਕੇਸ ਟੇਕ ਅਪ ਕੀਤਾ ਹੋਇਆ, ਪਰ ਹਲੇ ਹੋਇਆ ਨਹੀਂ। ਪਰ ਇੱਕ ਪਿੱਛੇ ਨਾ ਇਹਨਾਂ ਦੀ ਇੱਕ ਪਾਲਿਸੀ ਆ ਗਈ ਹੈ, ਇੰਪਰੂਵਮੈਂਟ ਟਰਸਟ ਦੇ ਜਿਹੜੇ ਹੋਲਡਰ ਹੈ, ਜੇ ਉਹਨਾਂ ਵਿੱਚ ਕੋਈ ਆਂਦਾ ਉਹ ਕਵਰ ਹੋ ਜਾਣਗੇ। ਬਟ ਜੇ ਇਹਨਾਂ ਦੀ ਹੋਰ ਹੈਗਾ, ਇਹ ਕਹਿੰਦੇ ਜੀ ਬੜਾ ਪੁਰਾਣੇ ਸਾਡੇ Restaurant ਬਣੇ ਹੋਏ ਆ, ਬਿਲਡਿੰਗਾਂ ਬਣੀਆਂ, ਉਹਦੀ ਰੈਗੂਲਰਾਈਜੇਸ਼ਨ, ਉਹਦੇ ਵੀ ਅਸੀਂ ਸਟੱਡੀ ਕਰ ਰਹੇ ਹਾਂ ਵੀ ਕੀ ਬੈਸਟ ਪਾਲਿਸੀ ਬਣ ਸਕਦੀ ਹੈ। ਉਹ ਵੀ ਅਸੀਂ ਇਹਨਾਂ ਨੂੰ ਕੋਸ਼ਿਸ਼ ਕਰਾਂਗੇ ਜਲਦੀ ਖੁਸ਼ਖਬਰੀ ਦੇ ਦਈਏ।
ਆਪਰੇਟ ਰਹਿਣਗੇ ਤੇ ਉਸ ਤੋਂ ਬਾਅਦ ਕੋਈ ਸਿਕਿਉਰਿਟੀ ਦਾ ਵੀ ਉੱਥੇ ਬਾਹਰ ਅਰੇਂਜਮੈਂਟਸ ਰਹਿਣਗੇ ਕਿ?
ਨਹੀਂ ਜੀ, ਸਿਕਿਉਰਿਟੀ ਦੇਖੋ, ਹਰ Restaurant ਨੇ ਆਪਣੀ ਸਿਕਿਉਰਿਟੀ ਕਰਨੀ ਹੈ। ਬਾਕੀ ਪੁਲਿਸ ਦਾ ਤਾਂ ਕੰਮ ਹੈ ਹੀ ਹੈ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ, ਅਸੀਂ ਪੀਸੀਆਰ ਵੀ ਚੱਲਣਗੇ। ਬਟ ਮੈਨੂੰ ਲੱਗਦਾ ਲਾਅ ਐਂਡ ਆਰਡਰ ਦੀ ਪ੍ਰੋਬਲਮਾਂ ਘਟਣਗੀਆਂ, ਕਿ ਅੱਗੇ ਦੇਖੋ ਚੋਰੀ, ਖਾਣਾ ਪੀਣਾ, ਬਾਹਰ ਗੱਡੀਆਂ 'ਚ ਘੁੰਮਣਾ ਫਿਰਨਾ, ਜੇ Restaurant ਹੋਣਗੇ ਤਾਂ Restaurant ਦੇ ਅੰਦਰ ਬੈਠਣਗੇ। ਹੁਣ Restaurant ਦੇ ਅੰਦਰ ਸਾਡੀਆਂ ਭੈਣਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਣਾ ਇਹ Restaurant ਵਾਲਿਆਂ ਦਾ ਕੰਮ ਹੈ, ਉੱਥੇ ਵੂਮਨ ਸਟਾਫ ਰੱਖਣਾ ਇਹਨਾਂ ਦਾ ਕੰਮ ਹੈ। ਤੇ ਮਤਲਬ ਕਿ ਕੋਈ ਅਨਰੂਲੀ ਨਾ ਹੋਵੇ, ਇੰਟਰਨਲ ਇਹਨਾਂ ਦਾ ਕੰਮ ਹੈ, ਐਕਸਟਰਨਲ ਤਾਂ ਦੇਖੋ ਪੁਲਿਸ ਫੋਰਸ ਦਾ ਕੰਮ ਹੈ, ਉਹ ਆਪਣੀ ਡਿਊਟੀ ਨਿਭਾਉਣਗੇ।
ਸੋ ਰਾਤ ਨੂੰ ਫਿਰ ਜਿਹੜਾ Restaurant 'ਚ ਵੂਮਨ ਸਟਾਫ ਹੋਊਗਾ, ਉਹਨਾਂ ਦੇ ਵੀ ਸਿਕਿਉਰਿਟੀ ਦਾ ਅਰੇਂਜਮੈਂਟ ਕਰਨਾ ਪਏਗਾ ਲਾਜ਼ਮੀ ਹੋਏਗਾ Restaurant ਵਾਲਿਆਂ ਨੂੰ।
ਹਾਂ, ਤਾਂ ਮੈਂ ਤਾਂ ਕਹੀ ਜਾਂਦਾ ਸ਼ਹਿਰ ਦੀ ਸਿਕਿਉਰਿਟੀ ਦਾ ਕਰਨਾ ਸਾਡਾ ਕੰਮ ਹੈ। ਬਾਕੀ ਦੇਖੋ ਜਿਹੜਾ ਅੰਦਰਲਾ ਸਟਾਫ ਹੈ ਜਾਂ ਉਹਦੀ ਕੀ ਨਾਮ ਅੰਦਰ ਨੂੰ ਅਨਰੂਲੀ ਨਾ ਹੋਵੇ, ਇਹ ਤੁਹਾਡਾ ਕੰਮ ਹੈ। ਬਾਕੀ ਜੇ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਹੋਏਗੀ, ਇਹ ਇਹ ਆਰਡਰ ਮਤਲਬ ਕਿ let us ਸੇ ਇੱਕ ਜਗ੍ਹਾ ਕੋਈ order the law and order the problem ਹੁੰਦੀ ਹੈ, ਮਤਲਬ ਕਿ ਸਟ੍ਰਿਕਟ ਐਕਸ਼ਨ ਵੀ ਲਿੱਤਾ ਜਾ ਸਕਦਾ, ਪਰ ਫਿਲਹਾਲ ਸਾਰੇ ਸਾਡੇ ਭਰਾਵਾਂ ਨੂੰ ਇਹ ਰਿਲੀਫ ਮਿਲ ਗਿਆ ਜੋ ਤੁਸੀਂ ਮੰਗਿਆ ਸੀ ਮੇਰੇ ਕੋਲ।
ਸਰ, ਪੂਰੇ ਪੰਜਾਬ ਵਿੱਚ ਲਾਗੂ ਹੋਏਗਾ, ਇਕੱਲੇ Ludhiana 'ਚ ਹੋਏਗਾ?
ਇਹ ਇਕੱਲੇ ਲੁਧਿਆਣੇ ਦਾ ਆਰਡਰ ਹੈ ਜੀ, ਮੋਹਾਲੀ ਆਲਰੇਡੀ ਚੱਲ ਰਿਹਾ। ਇਹ ਹਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜਾਂ ਕਮਿਸ਼ਨਰ ਦਾ ਆਰਡਰ ਹੁੰਦਾ। ਇਹ ਮੋਹਾਲੀ ਆਲਰੇਡੀ ਚੱਲ ਰਿਹਾ ਔਰ ਇਹ ਲੁਧਿਆਣੇ 'ਚ ਹੁਣ ਹੋਇਆ, ਚੰਡੀਗੜ੍ਹ ਵੀ ਚੱਲ ਰਿਹਾ, ਪਰ ਚੰਡੀਗੜ੍ਹ ਚਲੋ ਪੰਜਾਬ 'ਚ ਨਹੀਂ ਆਉਂਦਾ, ਯੂਟੀ ਹੈ। ਚੰਡੀਗੜ੍ਹ ਤਾਂ ਮੇਰੇ ਖਿਆਲ ਤਿੰਨ ਵਜੇ ਤੱਕ ਹੈ।
Ludhiana ਦੇ Restaurant ਵਾਲਿਆਂ ਨੂੰ ਇੱਕ ਵੱਡੀ ਸੁਗਾਤ ਮਿਲੀ ਹੈ ਐਮਪੀ ਸੰਜੀਵ ਅਰੋੜਾ ਵੱਲੋਂ। ਹੁਣ Restaurant ਜਿਹੜੇ ਕੀ ਹੈ ਦੋ ਵਜੇ ਤੱਕ ਖੁੱਲੇ ਰਹਿਣਗੇ। ਐਮਪੀ ਸੰਜੀਵ ਅਰੋੜਾ ਨਾਲ ਵੀ ਗੱਲਬਾਤ ਕੀਤੀ ਕੁਝ Restaurant. ਸਰ, ਕਿਸ ਤਰ੍ਹਾਂ ਦੇਖਦੇ ਹੋ ਇੰਨੀ ਵੱਡੀ ਅ, ਖੁਸ਼ਖਬਰੀ, ਇੰਨੀ ਵੱਡੀ ਸੁਗਾਤ ਦਿੱਤੀ ਹੈ ਐਮਪੀ ਸੰਜੀਵ ਅਰੋੜਾ ਵੱਲੋਂ?
ਅਸੀਂ ਐਮਪੀ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਾਡੀ ਇਹ ਡਿਮਾਂਡ ਕਾਫੀ ਸਾਲਾਂ ਤੋਂ ਲਟਕਦੀ ਆ ਰਹੀ ਸੀ।
ਜੀ
ਪਹਿਲਾਂ ਟਾਈਮ ਗਿਆਰਾਂ ਵਜੇ ਸੀ, ਫਿਰ ਸਰਕਾਰ ਨੇ ਬਾਰਾਂ ਵਜੇ ਕਰਤਾ, ਪਰ ਇਹ ਜਿਹੜਾ ਇੰਨੀ ਕੁਇਕ ਸਾਨੂੰ ਰਿਲੀਫ ਮਿਲਿਆ, ਇੱਕ ਮੈਮੋਰੰਡਮ ਅੱਠ ਦਸ ਦਿਨ ਪਹਿਲਾਂ ਹੀ ਅਸੀਂ ਆਏ ਸੀਗੇ, ਦਿੱਤਾ ਸੀਗਾ, ਔਰ ਜਿਹੜਾ ਸਾਨੂੰ ਹੋ ਗਿਆ, ਉਹ ਸਾਡੇ ਸਾਰੇ ਜਿੰਨੇ ਵੀ ਲੁਧਿਆਣੇ ਹੋਟਲ, Restaurant, Bar ਹੈ, ਉਹਨਾਂ ਨੂੰ ਇਹ ਬਹੁਤ ਵੱਡੀ ਰਿਲੀਫ ਹੈ।
ਜੀ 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 ਜੀ
ਤੇ ਜਿੱਥੇ ਸਾਨੂੰ ਰਿਲੀਫ ਹੈ, ਉੱਥੇ ਸ਼ਹਿਰ ਵਾਸੀਆਂ ਲਈ ਵੀ ਬਹੁਤ ਫਾਇਦਾ ਹੈ।
ਜੀ
ਜਿਹੜੇ ਇੰਨੇ ਵੱਡੇ ਸ਼ਹਿਰ ਦੇ ਵਿੱਚ ਨਾਈਟ ਲਾਈਫ ਆਪਣੀ ਇੰਜੋਏ ਕਰਨਾ ਚਾਹੁੰਦੇ ਨੇ, ਉਹ ਹੁਣ ਬੇਫਿਕਰ ਹੋ ਕੇ ਕਰ ਸਕਦੇ ਨੇ।
ਜੀ ਜੀ ਜੀ। ਅੱਛਾ ਸਰ, ਅ, ਲੋਕ Ludhiana ਸ਼ਹਿਰ ਛੱਡ ਕੇ ਚੰਡੀਗੜ੍ਹ ਜਾਂਦੇ ਸੀ, ਚੰਡੀਗੜ੍ਹ ਤੋਂ ਅੱਗੇ ਜਾਂਦੇ ਸੀ, ਕਿ ਹੁਣ Ludhiana ਵਾਸੀਆਂ ਨੂੰ Restaurant ਜਿਹੜੇ ਮਾਲਕ ਨੇ ਉਹ ਦੋ ਦੋ ਤਿੰਨ ਤਿੰਨ ਵਜੇ ਤੱਕ ਖੁੱਲ੍ਹੇ ਰਹਿਣਗੇ, ਮਿਲੂਗੀ ਫੈਸਿਲਿਟੀ ਪੂਰੀ?
ਨਹੀਂ, ਅਸੀਂ ਕਿਹਾ ਵੀ ਜਿਹੜੇ ਦੋ ਵਜੇ ਤੱਕ ਪਰਮਿਸ਼ਨ ਆ, ਦੋ ਵਜੇ ਤੱਕ ਹੀ ਰਹੇਗੀ। ਦੋ ਵਜੇ ਤੱਕ ਜਿਹੜਾ ਨਾਈਟ ਲਾਈਫ ਹੈ ਉਹ ਲੁਧਿਆਣੇ ਚੱਲਦੀ ਹੈ, ਉਸ ਤੋਂ ਬਾਅਦ ਘਰ ਵੀ ਜਾਣਾ ਸਭ ਨੇ, ਕੋਈ ਉਹਦੇ ਪ੍ਰੋਬਲਮ ਨਹੀਂ ਹੈ।
ਹੂੰ ਹੂੰ ਹੂੰ
ਔਰ ਮੈਨੂੰ ਆਸ ਹੈ ਵੀ ਜਿਹੜੇ ਜ਼ਿਆਦਾ ਨਹੀਂ ਤੇ ਸੱਠ ਸੱਤਰ ਪਰਸੈਂਟ ਤਾਂ ਚੰਡੀਗੜ੍ਹ ਜਾਣੋਂ ਹਟ ਜਾਣਗੇ, ਲੁਧਿਆਣੇ 'ਚ ਹੀ ਉਹ ਆਪਣਾ ਇੰਜੋਏ ਕਰਨਗੇ।
ਹੂੰ ਹੂੰ ਹੂੰ। ਹੋਰ ਕੀ ਕੀ ਰਿਲੀਫ ਮਿਲੀ ਹੈ ਹੁਣ ਸਰਕਾਰ ਦੇ ਵੱਲੋਂ?
ਨਹੀਂ, ਸਾਡੇ ਕੋਲ ਫਿਲਹਾਲ ਤਾਂ ਇਹੀ ਰਿਲੀਫ ਹੈ। ਟਾਈਮਿੰਗ ਦੀ ਬਹੁਤ ਜ਼ਰੂਰੀ ਸੀ, ਕਿਉਂਕਿ ਇੱਕ ਚੋਰੀ ਛੁਪੇ ਕੰਮ ਕਰਨਾ ਔਰ ਇੱਕ ਖੁੱਲ੍ਹ ਕੇ ਕਰਨਾ ਉਹ ਬਹੁਤ ਮੁਸ਼ਕਲ ਸੀਗਾ ਸਾਡੇ ਲਈ।
ਹੂੰ ਹੂੰ ਮੁਸ਼ਕਿਲ ਸੀ ਸਰ, ਲਾਅ ਐਂਡ ਆਰਡਰ ਨੂੰ ਵੀ ਧਿਆਨ ਦੇ ਵਿੱਚ ਕ- ਕਿਹਾ ਗਿਆ ਵਾ।
ਹਾਂ, ਨਹੀਂ ਨਹੀਂ, ਮੈਂ ਤਾਂ ਕਹਿ ਰਿਹਾ ਵੀ ਜਦੋਂ ਜਿੰਨੇ ਵੀ ਯੰਗ ਬੰਦੇ ਆ, ਉਹ ਪਹਿਲਾਂ ਰੋਡ ਦੇ ਉੱਪਰ ਪੀਂਦੇ ਸੀ, ਕੁਝ ਕਰਦੇ ਸੀ, ਕਿਉਂਕਿ ਟਾਈਮਿੰਗ ਹੀ ਉੱਦਾਂ ਦੀ ਸੀ।
ਹੂੰ ਹੂੰ ਜੀ ਜੀ
ਹੁਣ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ। ਪੈਸੇ ਦੀ ਤਾਂ ਲੁਧਿਆਣੇ 'ਚ ਕੋਈ ਪ੍ਰੋਬਲਮ ਹੈ ਨਹੀਂ ਇਸ ਟਾਈਮ ਕਿਸੇ ਨੂੰ ਵੀ।
ਜੀ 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 ਜੀ
ਉਹ ਆਪਣੀ ਅੱਛੀ ਲਾਈਫ ਔਰ ਅੱਛੇ Restaurant ਬਾਹਰ ਜਾ ਕੇ ਉਹਨੂੰ ਇੰਜੋਏ ਕਰਨਾ ਚਾਹੁੰਦਾ।
ਜੀ। ਠੀਕ ਹੈ ਜੀ। ਤੇ ਸਰ, ਜੇਕਰ ਗੱਲ ਕਰੀਏ ਹੋਟਲ ਦੀ, ਜੇ ਹੋਟਲਸ ਜਿਹੜੇ ਕੀ ਡਿਮੋਲਿਸ਼ ਕੀਤੇ ਜਾਂਦੇ ਨੇ ਜਦੋਂ ਉਹਨਾਂ ਦਾ ਟਾਈਮ ਪੂਰਾ ਹੋ ਜਾਂਦਾ ਹੈ ਨਾ, ਇੱਕ ਜ- ਜਿਹੜੇ ਲੀਜ਼ 'ਤੇ ਲਿੱਤੇ ਹੁੰਦੇ ਹੋਟਲ, ਉਹਨਾਂ ਨੂੰ ਕੀ ਰਾਹਤ ਮਿਲੀ ਹੈ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਦੋਂ ਵੀ ਐਕਚੁਅਲੀ ਕੋਈ ਵੀ ਆਪਣੀ ਲੀਜ਼ 'ਤੇ ਲੈਂਦਾ ਵਾ, ਉਹਨੂੰ ਆਪਣਾ ਸਾਰਾ ਪ੍ਰੋਗਰਾਮ ਬਣਾ ਕੇ ਮਾਈਨਸ ਪਲੱਸ ਦੇਖ ਕੇ ਚੱਲਦਾ ਵਾ, ਅਤੇ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਨੂੰ ਕੰਟੈਕਟ ਕਰ ਸਕਦਾ ਹੈ।
ਹੂੰ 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 ਹੂੰ।
ਸਾਡੇ ਕੋਲ ਐਕਸਪਰਟ ਹੈਗੇ ਨੇ, ਅਸੀਂ ਉਹਨਾਂ ਦਾ ਕੰਮ ਕਰ ਸਕਦੇ ਹਾਂ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ।
Thank you.
ਸੋ Ludhiana ਵਾਸੀਆਂ ਨੂੰ, Ludhiana ਦੇ Restaurant ਮਾਲਕਾਂ ਨੂੰ ਬੜੀ ਬੜੀ ਸੁਗਾਤ ਮਿਲੀ ਹੈ। ਦੋ ਪਹਿਲਾਂ ਗਿਆਰਾਂ ਵਜੇ ਦਾ ਸਮਾਂ ਸੀ, ਫਿਰ ਸਰਕਾਰ ਦੇ ਵੱਲੋਂ ਬਾਰਾਂ ਵਜੇ ਦਾ ਕੀਤਾ ਗਿਆ, ਪਰ ਹੁਣ ਐਮ ਪੀ ਸੰਜੀਵ ਅਰੋੜਾ ਦੇ ਅਗਵਾਈ ਹੇਠਾਂ ਵਿੱਚ ਜਦੋਂ Restaurant ਵਾਲੇ ਤੇ ਅਤੇ ਹੋਟਲ ਵਾਲੇ ਐਮ ਪੀ ਸੰਜੀਵ ਅਰੋੜਾ ਨੂੰ ਮਿਲੇ, ਉਹਨਾਂ ਉਹਨਾਂ ਨੇ ਆਪਣੀ ਤਕਲੀਫਾਂ ਦੱਸੀਆਂ ਸੰਜੀਵ ਅਰੋੜਾ ਜੀ ਨੂੰ। ਉਹਨਾਂ ਨੇ ਟਾਈਮ ਜਿਹੜਾ ਕੀ ਹੈ, ਕਮਿਸ਼ਨਰ ਨਾਲ ਗੱਲਬਾਤ ਕਰਦੇ ਦੌਰਾਨ ਉਹਨਾਂ ਕਿਹਾ ਕਿ ਟਾਈਮ ਜਿਹੜਾ ਕੀ ਹੈ ਵਧਾਇਆ ਜਾਵੇ। ਟਾਈਮ ਵਧਾ ਦਿੱਤਾ ਗਿਆ ਦੋ ਵਜੇ ਤੱਕ। ਹੁਣ ਤੁਸੀਂ ਆਪਣੀ ਨਾਈਟ ਲਾਈਫ ਵੀ ਇੰਜੋਏ ਕਰ ਸਕਦੇ ਹੋ, ਪਰ ਸੰਜੀਵ ਅਰੋੜਾ ਜੀ ਵੱਲੋਂ ਕਿਹਾ ਗਿਆ ਹੈ ਕਿ ਲਾਅ ਐਂਡ ਆਰਡਰ ਦੇ ਅੰਦਰ ਤਹਿਤ ਰਹਿ ਕੇ ਤੁਸੀਂ ਨਾਈਟ ਲਾਈਫ ਆਪਣੀ ਇੰਜੋਏ ਕਰ ਸਕਦੇ ਹੋ। ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।